ਮਨਦੀਪ ਦਾ ਇੱਕ ਜੁਵੈਨਾਈਲ ਸਾਥੀ ਵੀ ਸ਼ਾਮਲ ਸੀ, ਜਿਹਨੂੰ ਅਸੀਂ ਜਿਹੜਾ ਹੈਗਾ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋ ਗਏ ਹਾਂ।
ਮੋਰਾਂਵਾਲੀ ਦੇ ਵਿੱਚ ਹੋਇਆ ਦੋਹਰਾ ਕਤਲਕਾਂਡ, ਜਿਸ ਦੇ ਵਿੱਚ ਇੱਕ NRI Santokh Singh ਅਤੇ ਉਸ ਦੀ ਕੇਅਰ ਟੇਕਰ ਸ਼ਾਮਿਲ ਹੈ। ਦੋਹਾਂ ਨੂੰ ਬੇਰਹਿਮੀ ਦੇ ਨਾਲ ਮਾਰਿਆ ਗਿਆ ਸੀ ਅਤੇ ਉਸ ਤੋਂ ਬਾਅਦ ਪੁਲਿਸ ਦੇ ਕੋਲ ਇਹ ਸਾਰੀ ਖਬਰ ਪਹੁੰਚਦੀ ਹੈ। ਇਸ ਪੂਰੀ ਘਟਨਾ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਹੋਰ ਜਾਣੇ ਨੂੰ ਗ੍ਰਿਫਤਾਰ ਕੀਤਾ ਗਿਆ, ਹਿਰਾਸਤ ਦੇ ਵਿੱਚ ਲਿਆ ਗਿਆ ਅਤੇ ਇਹ ਵੀ ਦੱਸਿਆ ਗਿਆ ਕਿ ਪੂਰੀ ਘਟਨਾ ਨੂੰ ਅੰਜਾਮ ਦੇਣ ਦੇ ਵਿੱਚ, ਯਾਨੀ ਕਿ ਉਸ NRI ਬੰਦੇ ਨੂੰ ਅਤੇ ਇੱਕ ਕੇਅਰ ਟੇਕਰ ਔਰਤ ਨੂੰ ਮਾਰਨ ਦੇ ਵਿੱਚ ਇੱਕ ਨਾਬਾਲਿਗ ਮੁੰਡਾ ਵੀ ਸ਼ਾਮਿਲ ਸੀ। ਪੁਲਿਸ ਨੇ ਜਿੱਥੇ ਇਸ ਔਰਤ ਦੇ ਪੁੱਤ ਨੂੰ ਹਿਰਾਸਤ ਦੇ ਵਿੱਚ ਲਿਆ ਸੀ, ਮਨਦੀਪ ਸਿੰਘ ਨੂੰ, ਉਸ ਦੇ ਨਾਲ ਹੁਣ ਇੱਕ ਹੋਰ ਗ੍ਰਿਫਤਾਰੀ ਦੀ ਗੱਲ ਸਾਹਮਣੇ ਆ ਰਹੀ ਹੈ ਅਤੇ ਇੱਕ ਜਾਣਾ ਫਰਾਰ ਵੀ ਇਸ ਪੂਰੇ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ। ਪੁਲਿਸ ਦਾ ਕਹਿਣਾ ਹੈ ਕਿ ਪੂਰਾ ਘਟਨਾਕ੍ਰਮ ਦੇ ਵਿੱਚ ਜੋ ਵੀ ਹਥਿਆਰ ਵਰਤੇ ਗਏ ਸੀ, ਉਹ ਵੀ ਬਰਾਮਦ ਕਰ ਲਏ ਗਏ ਨੇ। ਇੱਕ ਕਾਰ ਅਤੇ ਮੋਟਰਸਾਈਕਲ ਦੀ ਵੀ ਵਰਤੋਂ ਹੋਈ ਸੀ, ਜਿਸ ਦੇ ਉੱਪਰ ਇਹ ਬੈਠ ਕੇ ਆਏ ਸੀ, ਉਸ ਨੂੰ ਵਰਤਿਆ ਗਿਆ ਤੇ ਘਰ ਦੇ ਅੰਦਰ ਦਾਖਲ ਹੁੰਦੇ ਨੇ, ਬੇਰਹਿਮੀ ਦੇ ਨਾਲ ਮਾਰ ਕੇ ਜਾਂਦੇ ਨੇ। ਉਹ ਸਭ ਕੁਝ ਹੁਣ ਪੁਲਿਸ ਦੇ ਵੱਲੋਂ ਬਰਾਮਦ ਕਰ ਲਿਆ ਗਿਆ ਅਤੇ ਨਾਲ ਹੋਰ ਵੀ ਕਈ ਖੁਲਾਸੇ ਪੁਲਿਸ ਦੇ ਵੱਲੋਂ ਇਸ ਮੁੰਡੇ ਨੂੰ ਲੈ ਕੇ, ਮਨਦੀਪ ਸਿੰਘ ਦੀਪੇ ਨੂੰ ਲੈ ਕੇ ਕੀਤੇ ਗਏ ਨੇ। ਤਾਂ ਮੋਰਾਂਵਾਲੀ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਸੀ, ਜਿੱਥੇ ਦੋ ਜਾਣਿਆਂ ਨੂੰ ਮਾਰ ਮੁਕਾਇਆ ਗਿਆ ਤੇ ਉਸ ਤੋਂ ਬਾਅਦ ਕਿਸੇ ਨੂੰ ਉੱਗ ਸੁੱਗ ਤੱਕ ਨਹੀਂ ਮਿਲੀ। ਜਿਹੜੇ ਹਾਲਾਤਾਂ ਦੇ ਵਿੱਚ ਮ੍ਰਿਤਕ ਦੇਹਾਂ ਮਿਲੀਆਂ, ਉਹਨਾਂ ਨੂੰ ਦੇਖ ਕੇ ਹੀ ਪਤਾ ਲੱਗਦਾ ਸੀ ਕਿ ਬੁਰੀ ਤਰ੍ਹਾਂ ਦੇ ਨਾਲ ਉਹਨਾਂ ਦੀ ਵੱਢ ਟੁੱਕ ਕੀਤੀ ਹੋਈ ਹੈ, ਚਾਰੋਂ ਪਾਸੇ ਖੂਨ ਖਰਾਬਾ ਹੋਇਆ ਹੋਵੇਗਾ, ਬੇਰਹਿਮੀ ਦੇ ਨਾਲ ਉਹਨਾਂ ਨੂੰ ਮਾਰਿਆ ਗਿਆ ਸੀ ਤੇ ਮਾਰਨ ਵਾਲਾ ਕੋਈ ਹੋਰ ਨਹੀਂ ਸਗੋਂ ਔਰਤ ਦਾ ਪੁੱਤ ਹੀ ਨਿਕਲਿਆ, ਕਿਉਂਕਿ ਉਸ ਦੇ ਮਾਂ ਦੇ ਇਸ ਬੰਦੇ ਦੇ ਨਾਲ ਨਾਜਾਇਜ਼ ਸਬੰਧ ਦੱਸੇ ਜਾ ਰਹੇ ਨੇ। ਮੁੰਡੇ ਦਾ ਕਹਿਣਾ ਹੈ ਕਿ ਮੇਰੀ ਮਾਂ ਉਸ ਦੇ ਨਾਲ ਲਿਵ ਇਨ ਦੇ ਵਿੱਚ ਰਹਿ ਰਹੀ ਸੀ, ਨਾਜਾਇਜ਼ ਸਬੰਧ ਸੀ ਉਸਨੇ ਬਣਾ ਲਏ ਸੀ। ਹਾਲਾਂਕਿ ਪਹਿਲਾਂ ਵੀ ਉਸ ਔਰਤ ਦੇ ਦੋ ਵਿਆਹ ਹੋਏ ਹੋਏ ਸੀ, ਪਰ ਜਦੋਂ ਉਹ ਤੀਸਰੇ ਬੰਦੇ ਸੰਤੋਖ ਸਿੰਘ, ਜੋ ਕਿ ਇੱਕ NRI ਸੀ, ਉਸ ਦੇ ਨਾਲ ਰਹਿਣਾ ਸ਼ੁਰੂ ਕਰਦੀ ਹੈ ਤਾਂ ਮੁੰਡੇ ਨੂੰ ਇਸ ਗੱਲ ਤੇ ਖਾਸਾ ਇਤਰਾਜ਼ ਹੋਇਆ। ਸਮਝਾਉਣ ਤੋਂ ਬਾਅਦ ਵੀ ਜਦੋਂ ਮਾਂ ਨਾ ਹਟੀ ਤਾਂ ਮੁੰਡੇ ਨੇ ਇਹ ਕਦਮ ਚੱਕਿਆ। ਪਰ ਹੁਣ ਪੁਲਿਸ ਦੇ ਵੱਲੋਂ ਜਦੋਂ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ, ਇਹ ਵੀ ਪਤਾ ਲੱਗਿਆ ਹੈ ਕਿ ਦੀਪਾ ਵੀ ਕੋਈ ਸਾਫ਼ ਸੁਥਰੀ ਅਤੇ ਚੰਗੀ ਛਵੀ ਵਾਲਾ ਨਹੀਂ ਹੈ, ਕਿਉਂਕਿ ਉਹ ਅਕਸਰ ਹੀ ਚੋਰੀਆਂ ਕਰਦਾ ਫੜਿਆ ਗਿਆ ਹੈ। ਚੋਰੀ ਦੇ ਕੇਸ ਉਸ ਦੇ ਉੱਪਰ ਪਏ ਹੋਏ ਨੇ ਅਤੇ ਇਸ ਐਂਗਲ ਤੋਂ ਵੀ ਕੇਸ ਨੂੰ ਦੇਖਿਆ ਜਾ ਸਕਦਾ ਹੈ ਕਿ ਹੋਵੇ ਨਾ ਹੋਵੇ ਉਸ ਘਰ ਬਾਰੇ ਸਾਰਾ ਕੁਝ ਇਹ ਮੁੰਡਾ ਜਾਣਦਾ ਸੀ, ਕਿਤੇ ਇਹਦੇ ਮਨ ਦੇ ਵਿੱਚ ਚੋਰੀ ਕਰਨ ਦਾ ਹੀ ਖਿਆਲ ਨਾ ਆਇਆ ਹੋਵੇ। ਪਰ ਪਹਿਲਾਂ ਆਪਣੇ ਦਿੱਤੇ ਬਿਆਨਾਂ ਦੇ ਵਿੱਚ ਪੁਲਿਸ ਦੇ ਕੋਲ ਜੋ ਵੀ ਇਸ ਮੁੰਡੇ ਦੇ ਵੱਲੋਂ ਮੰਨਿਆ ਗਿਆ, ਇਹੀ ਕਿਹਾ ਗਿਆ ਸੀ ਕਿ ਮੇਰੀ ਮਾਂ ਦੇ ਨਾਜਾਇਜ਼ ਸਬੰਧ ਨੇ, ਜਿਸ ਦੇ ਚਲਦੇ ਹੋਏ ਮੈਂ ਦੋਨਾਂ ਨੂੰ ਹੀ ਮਾਰ ਦਿੱਤਾ, ਕਿਉਂਕਿ ਮੇਰੀ ਮਾਂ ਵੀ ਨਹੀਂ ਹਟ ਰਹੀ ਸੀ ਅਤੇ ਉਹ ਬੁੱਢਾ ਬੰਦਾ ਜਿਹੜਾ ਐਜ਼ ਅ ਕੇਅਰ ਟੇਕਰ ਇਸ ਔਰਤ ਨੂੰ ਰੱਖੀ ਬੈਠਾ ਸੀ, ਉਹ ਵੀ ਪਿੱਛੇ ਨਹੀਂ ਹਟ ਰਿਹਾ ਸੀ।
ਅੱਜ ਤੋਂ ਕਰੀਬਨ 2 ਦਿਨ ਪਹਿਲਾਂ ਸਾਡੇ ਧਿਆਨ ਦੇ ਵਿੱਚ ਇੱਕ ਮਸਲਾ ਆਇਆ ਸੀਗਾ ਕਿ ਪਿੰਡ ਮੋਰਾਂਵਾਲੀ, ਜੋ ਥਾਣਾ ਗੜ੍ਹਸ਼ੰਕਰ ਦੇ ਅਧੀਨ ਪੈਂਦਾ, ਉੱਥੇ ਇੱਕ NRI ਤੇ ਉਸ ਦੀ ਕੇਅਰ ਟੇਕਰ ਦੀ ਜਿਹੜੀ ਹੱਤਿਆ ਕਰ ਦਿੱਤੀ ਗਈ। ਤੁਰੰਤ ਕਾਰਵਾਈ ਕਰਦਿਆਂ ਅਸੀਂ ਮੌਕੇ ਤੇ ਪਹੁੰਚੇ ਸੀ ਤੇ ਮੌਕਾ ਮੁਲਾਹਜ਼ਾ ਕਰਕੇ ਉਸ ਤੋਂ ਬਾਅਦ ਅਸੀਂ ਤੁਰੰਤ ਇਸ ਘਟਨਾ ਦੀ ਤਫਤੀਸ਼ ਦੇ ਵਿੱਚ ਜਿਹੜੇ ਜੁੜ ਗਏ ਸੀ।
ਸਾਡੇ ਇਹਨਾਂ ਹੀਲਿਆਂ ਦੇ ਚੱਲਦਿਆਂ ਜਿਹੜਾ ਹੈਗਾ ਵੀ ਅਸੀਂ ਇਹਦੇ ਵਿੱਚ ਜਿਹੜਾ ਇੱਕ ਮੁੱਖ ਦੋਸ਼ੀ, ਜਿਹਦਾ ਨਾਮ ਮਨਦੀਪ ਸਿੰਘ ਉਰਫ ਦੀਪ ਹੈ, ਜੋ ਕਿ ਮਰਨ ਵਾਲੀ ਕੇਅਰ ਟੇਕਰ ਦਾ ਬੇਟਾ ਹੀ ਹੈ, ਉਹਨੂੰ ਅਸੀਂ ਵਿਦਇਨ 24 ਆਵਰਸ ਫੜਨ ਦੇ ਵਿੱਚ ਜਿਹੜੇ ਕਾਮਯਾਬ ਹੋ ਗਏ ਸੀ। ਤੇ ਅਗਲੇਰੀ ਤਫਤੀਸ਼ ਦੇ ਵਿੱਚ ਜਿਹੜੀ ਹੈ ਇਹ ਗੱਲ ਸਾਹਮਣੇ ਆਈ ਸੀਗੀ ਕਿ ਇਹ ਇਸ ਕਤਲ ਨੂੰ ਅੰਜਾਮ ਦੇਣ ਦੇ ਵਿੱਚ ਮਨਦੀਪ ਉਰਫ ਦੀਪ ਦਾ ਇੱਕ ਜੁਵੈਨਾਈਲ ਸਾਥੀ ਵੀ ਸ਼ਾਮਲ ਸੀ, ਜਿਹਨੂੰ ਅਸੀਂ ਅੱਜ ਜਿਹੜਾ ਹੈਗਾ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋ ਗਏ ਹਾਂ। ਇਸ ਦੇ ਨਾਲ ਨਾਲ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇਸ ਘਟਨਾ ਦੇ ਵਿੱਚ ਜੋ ਕਾਰ ਅਤੇ ਮੋਟਰਸਾਈਕਲ ਯੂਜ਼ ਹੋਏ ਸੀਗੇ, ਉਹ ਵੀ ਜਿਹੜੇ ਹੈਗੇ ਅਸੀਂ ਇਹਨਾਂ ਤੋਂ ਬਰਾਮਦ ਕਰ ਲਏ ਆ ਤੇ ਇਸ ਦੇ ਨਾਲ ਨਾਲ ਹੀ ਜਿਹੜੇ ਹਥਿਆਰਾਂ ਨਾਲ ਇਹਨਾਂ ਨੇ ਇਸ ਕਤਲ ਨੂੰ ਅੰਜਾਮ ਦਿੱਤਾ ਸੀ, ਉਹ ਵੀ ਜਿਹੜੇ ਹੈਗੇ ਇਹਨਾਂ ਨੇ ਸਾਨੂੰ ਜਿਹੜੇ ਬਰਾਮਦ ਕਰਵਾ ਦਿੱਤੇ। ਇਸ ਦੇ ਨਾਲ ਨਾਲ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਮਨਦੀਪ ਸਿੰਘ ਉਰਫ ਦੀਪ ਹੈ, ਇਹਦੇ ਖਿਲਾਫ ਪਹਿਲਾਂ ਵੀ ਚੋਰੀਆਂ ਦੇ ਚਾਰ ਮਾਮਲੇ ਜਿਹੜੇ ਹੈਗੇ ਦਰਜ ਹੋਣੇ ਪਾਏ ਗਏ ਆ ਤੇ ਇਹ ਇੱਕ ਪੇਸ਼ੇਵਰ ਜਿਹੜਾ ਚੋਰ ਵੀ ਹੈਗਾ ਤੇ ਇਸ ਦੀ ਗ੍ਰਿਫਤਾਰੀ ਦੇ ਨਾਲ ਨਾਲ ਜਿਹੜਾ ਹੈਗਾ ਇਹ ਕੇਸ ਜਿਹੜਾ ਹੈਗਾ ਟਰੇਸ ਹੋ ਚੁੱਕਾ। ਤੇ ਮੈਂ ਆਪ ਜੀ ਨੂੰ ਇਹੀ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਕਿਸੇ ਵੀ ਕੀਮਤ ਤੇ ਜਿਹੜਾ ਹੈਗਾ ਕਿ ਅਜਿਹੇ ਅਪਰਾਧ ਕਰਨ ਵਾਲਿਆਂ ਨੂੰ ਜਿਹੜਾ ਹੈਗਾ ਕਿ ਮੁਕਾਮੀ ਪੁਲਿਸ ਵੱਲੋਂ, ਹੁਸ਼ਿਆਰਪੁਰ ਪੁਲਿਸ ਵੱਲੋਂ ਜਿਹੜਾ ਬਖਸ਼ਿਆ ਨਹੀਂ ਜਾਊਗਾ।